ਸੱਚ ਹੈ ਜੀ।
ਆ ਗਏ ਬਈ ਲੋਕਾਂ ਦੇ ਲੀਡਰ ਆਏ ਨਹੀਂ ਹਲੇ?
ਆ ਗਏ।
ਗੇੜਾ ਮਾਰ ਗਏ?
ਹਾਂਜੀ ਹਾਂਜੀ, ਮਾਰ ਕੇ।
ਕੀ ਕਹਿ ਕੇ ਮੁੜ ਗਏ ਬਈ?
ਲੱਕੜ ਵਾਲੀ ਟੋਪੀ ਦੇ ਕੇ ਬਾਈ ਚੂਸੀ ਜਾਂਦੇ ਆ।
ਹਾਂ, ਦੇਖੋ, ਪਿਛਲੇ ਵੀਹ ਸਾਲ ਤੋਂ ਪੰਜਾਬ ਦੇ ਅੰਦਰ ਇੱਕ ਮੁੱਦਾ ਸਭ ਤੋਂ ਅਹਿਮ ਅਤੇ ਭਖਦਾ ਮੁੱਦਾ, ਉਹ ਚਿੱਟੇ ਦਾ ਮੁੱਦਾ। ਵੀਹ ਸਾਲ ਤੋਂ ਹਜ਼ਾਰਾਂ ਨੌਜਵਾਨ ਸਾਡੇ ਦੀ ਭੇਂਟ ਚੜ੍ਹ ਗਏ। ਰੋਜ਼ ਚੌਦਾਂ ਪੰਦਰਾਂ ਮੁੰਡੇ ਚਿੱਟੇ ਦਾ ਟੀਕਾ ਲਾ ਕੇ ਮਰ ਜਾਂਦੇ ਆ। ਆਲੂਪੁਰ ਪਿੰਡ ਗਿਆ ਕੱਲ ਮੈਂ, ਵੀਹ ਮੁੰਡੇ ਕਹਿੰਦੇ ਸਾਡੇ ਪਿੰਡ ਚਿੱਟੇ ਨਾਲ ਮਰ ਗਏ। ਕੱਟਿਆਂ ਵਾਲੀ ਪਿੰਡ ਗਿਆ ਮਲੋਟ ਕੋਲੇ, ਅਠਾਈ ਮੁੰਡੇ ਇੱਕ ਸਾਲ 'ਚ। ਤੇਰਾਂ ਨੌਜਵਾਨ ਮਾਨਾ ਪਿੰਡ, ਜਿਹਦੇ ਵਿੱਚ ਬਾਰਾਂ, ਤੇਰਾਂ ਦੇ ਪੰਦਰਾਂ ਸਾਲ ਦੇ ਜਵਾਕ ਸੀ। ਰੋਜ਼ ਮਾਵਾਂ ਬਿਲਕਦੀਆਂ ਨੇ, ਵੈਣ ਪੈਂਦੇ ਆ, ਕੀਰਨੇ ਪੈਂਦੇ ਆ। ਪਿੰਡਾਂ ਜਾਂਦੇ ਉਹ ਕਹਿੰਦੇ ਪੁੱਤ ਇੱਕੋ ਹੀ ਫਰਿਆਦ ਕਰਦੀਆਂ ਵੀ ਸਾਡੇ ਜਵਾਕ ਬਚਾ ਲਓ, ਕੀ ਕਰਨਾ ਅਸੀਂ ਇਹੋ ਜਿਹੇ ਘਰਾਂ ਤੋਂ, ਜਾਇਦਾਦਾਂ ਤੋਂ ਹਜ਼ਾਰ ਹਜ਼ਾਰ ਰੁਪਈਆ ਖਰਚਣਾ।
ਲਾਈਵ ਕਰਿਆ ਸ਼ੁਰੂ ਕਰ ਦੇ ਸਾਰੇ ਪੇਜਾਂ।
ਸਭ ਤੋਂ ਅਹਿਮ ਤੇ ਭਖਦਾ ਮੁੱਦਾ, ਦੋ ਵਾਰੀ ਸਰਕਾਰ ਬਣ ਗਈ ਮੁੱਦੇ ਨੂੰ ਲੈ ਕੇ। ਪਹਿਲਾਂ ਕੈਪਟਨ ਨੇ ਸਹੁੰ ਖਾਧੀ ਹੱਥਾਂ ਦੇ ਗੁਟਕਾ ਸਾਹਿਬ ਫੜ ਕੇ ਕਿ ਚਾਰਾਂ ਹਫ਼ਤਿਆਂ 'ਚ ਖਤਮ ਕਰ ਦਿਆਂਗੇ। ਉਹ ਸਰਕਾਰ ਬਣਾ ਗਿਆ, ਪਰ ਪੰਜ ਸਾਲ ਵਿਕਦਾ ਰਿਹਾ। ਫਿਰ ਭਗਵੰਤ ਆ ਗਿਆ, ਕਹਿੰਦਾ ਚਾਰਾਂ ਮਹੀਨਿਆਂ 'ਚ ਕਰ ਦਾਂਗੇ। ਛੱਬੀ ਮਹੀਨੇ ਹੋ ਗਏ, ਘਟਣਾ ਤਾਂ ਬਹੁਤ ਦੂਰ ਦੀ ਗੱਲ ਆ, ਵੱਧ ਗਿਆ, ਰੁਕਣਾ ਤਾਂ ਬਹੁਤ ਦੂਰ ਦੀ ਗੱਲ। ਦਸ ਸਾਲ ਬਾਦਲ ਵੀ ਰਹਿ ਗਏ, ਉਦੋਂ ਹੀ ਵਿਕਦਾ ਰਿਹਾ। ਇਸ ਕਰਕੇ ਇਹਨਾਂ ਵੋਟਾਂ ਦੇ ਵਿੱਚ ਮੁੱਦਾ ਹੈ, ਤੁਹਾਡੇ ਪਿੰਡਾਂ ਦੇ ਵਿੱਚ ਕੰਧਾਂ ਦੇ ਉੱਤੇ ਪੋਸਟਰ ਲੱਗੇ ਆ, ਵੱਡੀਆਂ ਵੱਡੀਆਂ ਫਲੈਕਸਾਂ ਲੱਗੀਆਂ ਨੇ, ਕਦੇ ਚਿੱਟੇ ਦਾ ਜ਼ਿਕਰ ਹੈਗਾ? ਲੀਡਰਾਂ ਦੇ ਭਾਸ਼ਣ ਸੁਣ ਲਓ, ਪ੍ਰਚਾਰ ਸੁਣ ਲਓ, ਕਦੇ ਚਿੱਟੇ ਦਾ ਜ਼ਿਕਰ ਹੈਗਾ? ਇਹ ਮੁੱਦਾ ਹੀ ਗਾਇਬ ਕਰਤਾ, ਭੁਲਾ ਹੀ ਦਿੱਤਾ। ਕਾਰਨ ਕੀ ਵੀ ਜੇ ਇਹ ਮੁੱਦੇ ਤੇ ਗੱਲ ਕਰਾਂਗੇ, ਲੋਕਾਂ ਨੇ ਘੇਰ ਕੇ ਸਵਾਲ ਪੁੱਛਣੇ, ਤੁਹਾਡੀ ਸਰਕਾਰ ਰਹੀ ਆ, ਤੁਸੀਂ ਵਾਰੀ-ਵਾਰੀ ਰਾਜ ਕੀਤਾ ਪੰਜਾਬ ਦੇ ਉੱਤੇ, ਤੁਸੀਂ ਕਿਉਂ ਨਹੀਂ ਰੋਕਿਆ ਭਾਈ ਆਪਣੇ ਵੇਲੇ? ਇਸ ਕਰਕੇ ਕਹਿੰਦੇ ਮੁੱਦਾ ਹੀ ਗਾਇਬ ਕਰ ਦਿਓ, ਲੋਕਾਂ ਨੂੰ ਭੁਲਾਈ ਦਿਓ। ਸਾਡੇ ਲੋਕ ਵੀ ਇਹੋ ਜਿਹੇ ਆ, ਵੋਟਾਂ ਤੋਂ ਪਹਿਲਾਂ ਮਰ ਗਏ ਹੋਏ, ਪੱਟੇ ਗਏ ਹੋਏ, ਚਿੱਟਾ ਹੋਏ, ਬੇਰੁਜ਼ਗਾਰੀ ਹੋਏ, ਰਿਸ਼ਵਤ ਹੋਏ, ਆਹ ਹੋਏ, ਉਹ ਹੋਏ, ਸਾਡੀ ਸੁਣਵਾਈ ਨਹੀਂ ਹੋਈ। ਜਦੋਂ ਵੋਟਾਂ ਆ ਜਾਂਦੀਆਂ ਨੇ ਫੇਰ ਆ ਕੇ ਧੜਾਂ 'ਚ ਫਸ ਜਾਂਦੇ ਨੇ, ਫੇਰ ਪੂਰਾ ਜ਼ੋਰ ਲਾਉਂਦੇ ਵੀ ਸਾਡੀ ਵੋਟ ਨਾ ਘਟ ਜੇ ਪਿੰਡ ਚੋਂ, ਉਹ ਕਹਿੰਦੇ ਸਾਡੀ ਵੋਟ ਨਾ ਘਟ ਜੇ ਪਿੰਡ ਚੋਂ। ਮੂਹਰੇ ਜਿਹੜੇ ਬੰਦੇ ਨੂੰ ਵੋਟ ਪਾਉਣੇ ਆ ਉਹ ਕਦੇ ਦੇਖੇ ਹੀ ਨਹੀਂ ਵੀ ਉਹਦੀ ਸੋਚ, ਉਹਦੀ ਦੂਰਅੰਦੇਸ਼ੀ, ਉਹਦੀ ਸਮਝ, ਉਹ ਬੰਦਾ ਕੀ ਸਾਡੀ ਆਵਾਜ਼ ਉਠਾ ਸਕਦਾ, ਨਹੀਂ ਉਠਾ ਸਕਦਾ। ਸਦੀਕ ਭੇਜਿਆ ਜਿਤਾ ਕੇ, ਬੰਦਾ ਨਹੀਂ ਮਾੜਾ, ਗਾਣੇ ਗੁਣੇ ਚੰਗੇ ਗਾਣੇ ਗਾਉਂਦਾ ਰਿਹਾ, ਪਰ ਉੱਥੇ ਜਾ ਕੇ ਸੌਂ ਜਾਂਦਾ ਰਿਹਾ, ਸੌਂਦਾ ਰਿਹਾ। ਪੱਤਰਕਾਰ ਪੁੱਛਦੇ ਰਹੇ ਵੀ ਅੰਦਰ ਸਵਾਲ ਜਵਾਬ ਹੋਇਆ, ਕਹਿੰਦਾ ਮੇਰਾ ਮੁੱਦਾ ਲੈ ਗਿਆ ਸੀ। ਕਿਸ ਤਰ੍ਹਾਂ ਦੇ ਬੰਦੇ ਜਿਤਾ ਕੇ ਭੇਜਦੇ ਆ।
ਅਸੀਂ ਅੱਜ ਦੇ ਥੋੜੀ ਆ, ਜਿਉਂ ਅਸੀਂ ਬੰਦੇ ਚੁਣਨ ਲੱਗੇ ਆ, ਮੈਂਬਰ, ਸਰਪੰਚ, ਐਮਪੀ, ਐਮਐਲਏ, ਅਸੀਂ ਬੰਦੇ ਹੀ ਐ ਚੁਣਦੇ ਆ। ਉਹ ਬੰਦਾ ਇਹ ਸੋਚ ਕੇ ਚੁਣਦੇ ਵੀ ਬੰਦਾ ਕਾਬਲ ਹੈਗਾ ਕਿ ਨਹੀਂ ਹੈਗਾ, ਇਹ ਕੁਝ ਕਰੂਗਾ ਕਿ ਨਹੀਂ ਕਰੂਗਾ। ਦੂਜਾ ਮੁੱਦਾ ਪਾਣੀ ਦਾ ਮੁੱਦਾ। ਮੈਨੂੰ ਬਾਰਾਂ ਸਾਲ ਹੋ ਗਏ ਬੋਲਦੇ ਨੂੰ, ਮੈਂ ਬਾਰਾਂ ਚ ਬੋਲਿਆ ਸੀ ਪਹਿਲੀ ਵਾਰੀ, ਵੀਹ ਸੌ ਬਾਰਾਂ ਚ ਵੀ ਸਾਡਾ ਪਾਣੀ ਮੁੱਕ ਜਾਣਾ। ਲੋਕਾਂ ਨੇ ਮਖੌਲ ਕੀਤਾ ਪਾਣੀ ਕਿਵੇਂ ਮੁੱਕ ਜੂਗਾ। ਹਰ ਸਾਲ ਪਾਣੀ ਦਾ ਪੱਧਰ ਪੰਜ ਤੋਂ ਸੱਤ ਫੁੱਟ ਥੱਲੇ ਜਾ ਰਿਹਾ ਪਾਣੀ। ਨਹਿਰੀ ਪਾਣੀ ਆਪਾਂ ਲਾਉਣੇ ਛੱਡਤੇ, ਕਿਉਂ ਮੋਟਰਾਂ ਦੇ ਬਿੱਲ ਮਾਫ ਹੋ ਗਏ, ਆਪਾਂ ਆਰਡਰ ਨੂੰ ਛੱਡ ਕੇ ਘਰੇ ਆ ਜਾਂਦੇ ਹਾਂ। ਉਹ ਇੱਕ ਪਿੰਡ ਮੈਂ ਬਾਬੇ ਨੂੰ ਮਿਲਿਆ, ਮੈਂ ਪੁੱਛਿਆ ਮੈਂ ਬਾਬਾ ਬਦਲਾਅ ਆ ਗਿਆ? ਕਹਿੰਦਾ ਸ਼ੇਰਾ ਨਜ਼ਾਰਾ ਆਇਆ ਪਿਆ, ਚੌਵੀ ਘੰਟੇ ਲਾਈਟ ਆ, ਬਿੱਲ ਭਰਨਾ ਨਹੀਂ ਪੈਂਦਾ, ਬਦਲਾਅ ਸਾਡੇ ਭਗਤ ਆ ਗਿਆ। ਮੈਂ ਤੇਰਾ ਪਾਣੀ ਮੁੱਕ ਜੂ ਤੇਰਾ ਥੱਲੇ ਧਰਤੀ ਤੋਂ, ਆਉਣ ਵਾਲੀਆਂ ਨਸਲਾਂ ਕੀ ਕਰਨਗੀਆਂ, ਕਿਵੇਂ ਜਾਣਗੀਆਂ? ਕਹਿੰਦਾ ਭੈਣ ਬਰਾਬਰ ਦੇਖਾਂਗੇ, ਅੱਜ ਨਜ਼ਾਰੇ ਲੈਂਦੇ ਹਾਂ। ਸਾਡੀ ਸੋਚ ਇੱਥੇ ਹੀ ਖੜ ਗਈ। ਐਤਕੀ ਚਾਲੀ ਪਰਸੈਂਟ ਕਣਕ ਲੋਕਾਂ ਨੇ ਦਾਣਾ ਮੰਡੀਆਂ 'ਚ ਲਿਜਾਣ ਦੀ ਬਜਾਏ ਸਿੱਧੀ ਵੇਚੀ ਹੈ ਪੰਜਾਬ ਦੇ ਵਿੱਚ। ਤੇਰਾਂ ਮਹੀਨੇ ਆਪਾਂ ਲੜੀ ਗਏ, ਦਿੱਲੀ ਬੈਠੇ ਸੱਤ ਸੌ ਬੰਦਾ ਮਰਵਾ ਲਿਆ। ਹੁਣ ਬੈਠੇ ਸ਼ੰਭੂ ਖਨੌਰੀ ਗੋਲੀਆਂ ਖਾਈ ਜਾਂਦੇ ਹੋ, ਬੰਦੇ ਮਰਵਾਈ ਜਾਂਦੇ ਹੋ, ਡਾਂਗਾ ਖਾਈ ਜਾਂਦੇ ਹੋ। ਜੇ ਆਪਾਂ ਕਣਕ ਸਿੱਧੀ ਵੇਚਣੀ ਸੀਗੀ ਤਾਂ ਫਿਰ ਕੀ ਲੋੜ ਸੀ ਬਈ ਉੱਥੇ ਡਾਂਗਾ ਖਾਣ ਦੀ, ਬੰਦੇ ਮਰਵਾਉਣ ਦੀ? ਐਤਕੀ ਚਾਲੀ ਪਰਸੈਂਟ ਗਈ ਆ, ਗਾਹਾਂ ਨੂੰ ਅੱਸੀ, ਤੀਜੇ ਸਾਲ ਸਾਰੀ ਕਣਕ ਤੁਹਾਡੀ ਬਾਹਰ ਜਾਊਗੀ, ਮੰਡੀਆਂ ਤੋਂ ਪਾਸੇ ਵਿਕੂਗੀ। ਤੁਹਾਡੀਆਂ ਮੰਡੀਆਂ ਬੰਦ, ਮਾਰਕੀਟ ਕਮੇਟੀਆਂ ਬੰਦ, ਸਰਕਾਰੀ ਖਰੀਦ ਬੰਦ, ਫਿਰ ਕਿੱਧਰ ਜਾਓਗੇ? ਫਿਰ ਉਹ ਕਹਿਣਗੇ ਇਹਦਾ ਹਜ਼ਾਰ ਰੁਪਏ ਕੁਆਂਟਲ ਲਵਾਂਗੇ, ਬਾਰਾਂ ਸੌ ਨੂੰ ਲਵਾਂਗੇ, ਵੇਚਣੀ ਹੈ, ਫਿਰ ਕੀ ਕਰੋਗੇ? ਜਾਣੇ ਅਸੀਂ ਦਸ ਵੀਹ ਰੁਪਈਆਂ ਦੇ ਲਾਲਚਾਂ ਪਿੱਛੇ, ਹੁਣ ਦਸ ਜਾਂ ਵੀਹ ਰੁਪਏ ਕੁਆਂਟਲ ਪਰ ਵੱਧ ਦਿੱਤੇ ਉਹਨਾਂ ਨੇ, ਕਾਟ ਵੀ ਕੱਟੀ ਹੋਏਗੀ, ਪਰ ਅਸੀਂ ਆਪਣੀ ਹੋਂਦ ਦਾ ਤੇ ਲਾ ਦਿੰਦੇ ਹਾਂ, ਨਿੱਜੀ ਗਰਜਾਂ, ਨਿੱਜੀ ਲਾਲਚਾਂ। ਪਾਣੀ ਦੀ ਗੱਲ ਮੈਂ ਕਰਦਾ, ਆਹ ਤੁਹਾਡੇ ਪੇਰੋਂ, ਟਾਂਡੀਆਂ, ਮੀਆਂ, ਇਹਨਾਂ ਪਿੰਡਾਂ 'ਚ ਗਿਆ ਮੈਂ, ਬੁਰਾ ਹਾਲ ਆ ਲੋਕਾਂ ਦਾ। ਉਹ ਕਹਿੰਦੇ ਬਾਈ ਚਾਰ ਪੰਜ ਘੰਟਿਆਂ ਦੇ ਵਿੱਚ ਮਸਾਂ ਪੰਜ ਛੇ ਕਨਾਲਾਂ ਵਾਹਣ ਲੱਗਦਾ, ਥੱਲੇ ਪਾਣੀ ਨਿਰਾ ਜ਼ਹਿਰ ਆ, ਪੀਣ ਵਾਲਾ ਪਾਣੀ ਵੀ ਅਸੀਂ ਘਰੋਂ ਲੈ ਜਾਂਦੇ ਹਾਂ, ਨਹਿਰੀ ਪਾਣੀ ਦਾ ਇੰਨਾ ਮਾੜਾ ਹਾਲ ਆ। ਤੁਹਾਡੇ ਪਾਣੀ ਆਉਂਦਾ ਨਹਿਰੀ? ਵਧੀਆ ਆਉਂਦਾ।
ਥੱਲੇ ਪਾਣੀ ਕਿਵੇਂ ਆ?
ਥੱਲੇ ਵੀ ਠੀਕ ਹੈ ਜੀ।
ਥੱਲੇ ਨਾਲੀ ਕਰਕੇ ਠੀਕ ਆ, ਇਹਦਾ ਕਰਕੇ ਠੀਕ ਆ।
ਹਾਂ, ਨਾਲੀ ਕਰਕੇ।
ਨਹੀਂ, ਬਿਮਾਰੀਆਂ ਬਹੁਤ ਹੈ ਜੀ, ਕਾਲਾ ਪੀਲੀਆ ਹੋਰ ਵਾਲਾ ਵੀ ਮੇਰਾ ਗੰਦ
ਵੈਸੇ ਉਹ
ਨਹੀਂ, ਇਹਦਾ ਜ਼ਹਿਰ ਆ ਨਿਰੀ।
ਹਾਂ ਹਾਂ,
ਹਾਂਜੀ, ਨਦੀ ਯਾਰ ਹੈ ਜੀ।
ਇਹਦਾ ਮੈਂ ਸੁਣਿਆ ਕਹਿੰਦੇ ਵੀ ਇੱਥੇ ਪਹਿਲਾਂ ਅੱਸੀ ਪਚਾਸੀ ਤੱਕ, ਅਠਾਸੀ ਤੱਕ ਇਹਦੇ ਲੋਕ ਨਹਾਉਂਦੇ ਰਹੇ।
ਅਸੀਂ ਆਪ ਨਹਾਉਂਦੇ ਰਹੇ ਹਾਂ ਜੀ, ਅਸੀਂ ਨਹਾਉਂਦੇ ਰਹੇ ਹਾਂ ਜੀ।
ਹਾਂਜੀ ਹਾਂਜੀ, ਬਹੁਤ ਵਧੀਆ ਪਾਣੀ ਆਉਂਦਾ ਸੀਗਾ ਜੀ।
ਹਾਂ, ਤੇ ਹੁਣ ਤੁਸੀਂ ਨੇੜੇ ਖੜ ਕੇ ਦਿਖਾ ਦਿਓ।
ਨਹੀਂ, ਹੁਣ ਤਾਂ
ਸਾਡੇ ਆ ਸਾਲ ਦੇ ਵਿੱਚ ਦਸ ਮਰੀਜ਼ ਕੈਂਸਰ ਦੇ ਮਰ ਗਏ ਜੀ।
ਹੁਣ ਤਾਂ ਮੂੰਹ ਬੰਨ ਕੇ ਜਾਂਦੇ ਆ ਜੀ।
ਹੋਣਾ ਹੀ ਆ ਬਾਈ, ਸਾਰਾ ਜਿੰਨਾ ਯੂਰੇਨੀਅਮ, ਜਿੰਨਾ ਆਪਣਾ ਜੋ ਗੰਦ ਮੰਦ ਦਾ ਸੀਵਰੇਜ ਆ, ਸਾਰਾ ਕੈਮੀਕਲ ਇਹਦੇ ਚ ਪਾਈ ਜਾਂਦੇ ਆ।
ਹਾਂਜੀ ਹਾਂ, ਹਾਂਜੀ, ਸਾਰਾ ਇਹ ਚ ਆਉਂਦਾ ਜੀ।
ਹਾਂ, ਉਹ ਤੁਹਾਡੇ ਇੱਥੇ ਧਰਤੀ ਨੂੰ ਜਿਹੜਾ ਪਾਣੀ ਲਾਉਂਦੇ ਆ, ਉਹ ਧਰਤੀ ਨੂੰ ਵੀ ਕੈਂਸਰ ਹੋ ਜਾਣਾ।
ਪਰਵਾਟੇ ਜੀ ਸਾਰਾ ਥੱਲੇ ਸਿਮ ਦਾ, ਉਹ ਧਰਤੀ ਵਾਲਾ ਪਾਣੀ ਪੀਂਦੇ ਆ।
ਆਹ ਅਬੋਹਰ ਫਾਜ਼ਿਲਕਾ ਦੀ ਧਰਤੀ ਨੂੰ ਕੈਂਸਰ ਇਸੇ ਕਰਕੇ ਹੋਇਆ ਨਾ, ਜਿੰਨੀਆਂ ਹਰੀਕੇ ਪੱਤਣਾਂ ਨਾਲ ਨਿਕਲਦੀਆਂ ਨੇ ਉਹ ਸਾਰਿਆਂ ਦਾ ਪਾਣੀ ਉੱਥੇ ਲੱਗਦਾ। ਤੇ ਹਰੀਕੇ ਪੱਤਣੇ ਸਤਲੁਜ ਆਉਂਦਾ ਦਰਿਆ, ਤੇ ਹਜ਼ਾਰਾਂ ਡਾਈਂਗ ਫੈਕਟਰੀ ਲੁਧਿਆਣੇ ਦੀ ਉੱਥੇ ਜ਼ਹਿਰਾਂ ਪੈਂਦੀਆਂ ਨੇ ਉਹਦੇ ਚ, ਉਹ ਇਸ ਕਰਕੇ ਉਹ ਧਰਤੀ ਨੂੰ ਵੀ ਕੈਂਸਰ ਹੋ ਗਿਆ। ਆ ਪਟਵਾਰ ਯੂਨੀਅਨ ਦਾ ਪ੍ਰਧਾਨ ਮੁੰਡਾ, ਸਰਕਾਰ ਦੀਆਂ ਕਰਤੂਤਾਂ ਦੇਖੋ, ਪਟਵਾਰੀਆਂ ਨੂੰ ਹਦਾਇਤ ਕੀਤੀ ਵੀ ਤੁਸੀਂ ਇਹ ਰਿਪੋਰਟ ਬਣਾ ਕੇ ਦਿਓ ਵੀ ਪੰਜਾਬ ਦੀ ਧਰਤੀ ਦੇ ਚੱਪੇ ਚੱਪੇ ਨੂੰ ਸਾਰੀ ਧਰਤੀ ਦੇ ਪਾਣੀ ਲੱਗਣ ਲੱਗ ਗਏ ਨੇ। ਉਹ ਪਟਵਾਰੀਆਂ ਨੇ ਜਵਾਬ ਦਿੱਤਾ, ਨਹਿਰੀ ਪਟਵਾਰੀਆਂ ਨੇ, ਵੀ ਅਸੀਂ ਇਹ ਗੱਲ ਨਹੀਂ ਕਰਦੇ, ਇਹ ਪੰਜਾਬ ਨਾਲ ਬਹੁਤ ਵੱਡਾ ਧੋਖਾ। ਜੇ ਅਸੀਂ ਰਿਪੋਰਟ ਬਣਾ ਕੇ ਦੇਤੀ, ਇਹ ਰਿਕਾਰਡ ਤਾਂ ਜਾਣਾ, ਕੱਲ੍ਹ ਨੂੰ ਪਾਣੀਆਂ ਦੇ ਕੇਸ ਲੱਗੇ ਹੋਏ ਨੇ ਸੁਪਰੀਮ ਕੋਰਟਾਂ 'ਚ, ਉਹ ਕਹਿੰਦੇ ਪੰਜਾਬ ਕੋਲ ਦਾ ਪਾਣੀ ਪੂਰਾ, ਜਿਹੜਾ ਮਾੜਾ ਮੋਟਾ ਬਚਿਆ ਇਹ ਵੀ ਖੋਹ ਕੇ ਦੂਜੇ ਸੂਬਿਆਂ ਨੂੰ ਦੇ ਦਿਓ। ਸਾਡੇ ਕੋਲੇ ਪੀਣ ਵਾਲਾ ਪਾਣੀ ਵੀ ਹੈ ਨਹੀਂ। ਸਿੰਗੋ ਲਹਿਰੀ ਨਗਲਾ ਪਿੰਡਾਂ 'ਚ ਗਿਆ ਮੈਂ, ਤੌੜੇ ਮੁੱਲ ਲੈਂਦੇ ਆ ਬਾਈ ਪੰਦਰਾਂ ਪੰਦਰਾਂ ਵੀਹ ਵੀਹ ਰੁਪਏ ਦੇ ਲੋਕ ਪੀਣ ਵਾਲੇ ਪਾਣੀ। ਤੁਹਾਡੀਆਂ ਤਿੰਨ ਨਹਿਰਾਂ ਜਾਂਦੀਆਂ ਰਾਜਸਥਾਨ ਨੂੰ, ਇੰਦਰਾ ਗਾਂਧੀ ਨਹਿਰ, ਗੰਗ ਨਾਲ ਰਾਜਸਥਾਨ ਫੀਡਰ, ਨੱਕੋ ਨੱਕ ਭਰੀਆਂ ਜਾਂਦੀਆਂ। ਡੇਢ ਦਰਿਆ ਪਾ ਕੇ ਲੈ ਗਏ। ਸਾਢੇ ਬਾਰਾਂ ਹਜ਼ਾਰ ਕਿਊਸਕ ਫੁੱਟ ਪਾਣੀ ਜਾਂਦਾ ਕੱਲੀ ਇੰਦਰਾ ਗਾਂਧੀ ਨਹਿਰ 'ਚ। ਜੇ ਲੱਖ ਏਕੜ ਦੇ ਵਿੱਚ ਫੁੱਟ ਫੁੱਟ ਪਾਣੀ ਖੜਾ ਕਰ ਦਈਏ, ਇੰਨਾ ਪਾਣੀ ਜਾ ਰਿਹਾ। ਸੰਤਾਲੀ ਤੋਂ ਲੈ ਕੇ ਲਗਾਤਾਰ ਪੰਜਾਬ ਦੇ ਪਾਣੀ ਲੁੱਟ ਹੁੰਦੀ ਆਈ ਹੈ। ਕੋਈ ਬੋਲਿਆ? ਤੁਹਾਡੇ ਕੋਲੇ ਤੇਰਾਂ ਲੋਕ ਸਭਾ, ਸੱਤ ਰਾਜ ਸਭਾ ਮੈਂਬਰ ਆ, ਵੀਹ ਐਮਪੀ ਆ ਤੁਹਾਡੇ ਕੋਲੇ। ਵੀਹਾਂ ਦੇ ਵਿੱਚੋਂ ਕਿਹੜੇ ਬੰਦੇ ਨੇ ਆਵਾਜ਼ ਬੁਲੰਦ ਕੀਤੀ ਹੈ ਵੀ ਜੇ ਦਰਿਆਵਾਂ ਦੇ ਪਾਣੀ ਨਾਲ, ਹੜ੍ਹਾਂ ਨਾਲ ਮਰਨਾ ਪੰਜਾਬ ਨੇ ਹੈ, ਤੇ ਇਹ ਪਾਣੀ ਦੇ ਹੱਕ ਵੀ ਤਾਂ ਪੰਜਾਬ ਦਾ। ਸਾਡੇ ਵੀ ਕੋਈ ਧਿਆਨ ਚ ਨਹੀਂ ਇਹੀ ਗੱਲ, ਆਪਾਂ ਨੂੰ ਵੀ ਆ ਵੀ ਕੋਈ ਗੱਲ ਨਹੀਂ, ਦੇਖੀ ਜਾਊਗਾ ਕੀ ਹੁੰਦਾ। ਅਚਾਰ ਪਾਉਣੇ ਮੱਕੀ ਦਾ
ਵਿੱਚ ਪਾਉਂਦੇ ਜੀ ਕੁਛ ਕਰ।
ਨਾ ਪਾਓ ਬਾਈ, ਬਹੁਤ ਮਾੜਾ ਅਚਾਰ। ਹਟ ਜਾਓ ਜੇ ਪਾਉਣੇ ਹੋ ਤਾਂ, ਨਿਰੀ ਜ਼ਹਿਰ। ਸੋਨੂੰ ਮੈਂ ਦੋ ਤਿੰਨ ਦਿਨ ਦੀ ਦਾਲ ਸਬਜ਼ੀ ਬੇਹੀ ਦੇਵਾਂ, ਖਾ ਲਓਗੇ ਤੁਸੀਂ? ਸਾਲ ਭਰ ਦਾ ਉਹੀ ਬੇਹਾ ਸੜਿਆ ਵਾ ਅਚਾਰ, ਸੜੇ ਹਣ ਮਾਰਦੀ ਆ, ਪੱਟ ਕੇ ਮੱਝਾਂ ਗਾਂਆਂ ਨੂੰ ਪਾਈ ਜਾਂਦੇ ਆ। ਪਸ਼ੂ ਥੋੜੇ ਨਵੇਂ ਦੁੱਧ ਹੁਣ ਹਟ ਗਏ, ਬਿਮਾਰ ਹੋ ਕੇ ਮਰਨ ਲੱਗ ਗਏ, ਉੱਲੀ ਦੁੱਧ ਤੇ ਆਉਣ ਲੱਗ ਗਈ, ਉਹੀ ਆਪਾਂ ਦੁੱਧ ਪੀਂਦੇ ਹਾਂ।
ਦੁੱਧ ਚੋਂ ਵੀ ਆਉਂਦੀ ਆ ਸਮੈਲ।
ਹੌਂਕ ਮਾਰਦੀ ਆ।
ਆ ਸਾਲ ਸਾਲ ਦੇ ਜਵਾਕ ਕੈਂਸਰ, ਟੀਬੀ, ਕਾਲਾ ਪੀਲੀਆ, ਸ਼ੂਗਰ, ਡੀਐਮਸੀ ਭਰਿਆ ਪਿਆ। ਮੂੰਗੀ ਵੀ ਬੀਜਦੇ ਹੋਵੋਗੇ, ਜਿੱਦੇ ਬੀਜਦੇ ਹੋ ਤੇ ਸਪਰੇਅ ਮਾਰਦੇ ਹੋਵੋਗੇ ਵੀ ਕੱਖ ਪੱਠੇ ਨੂੰ ਉੱਗਣ, ਫਿਰ ਉੱਗਰਨ ਵੇਲੇ ਮਾਰਦੇ ਹੋਵੋਗੇ, ਫਿਰ ਜਿੱਦੇ ਵੱਢ ਲਈ, ਵੱਢਣ ਤੋਂ ਪਹਿਲਾਂ ਗਰਾਮੋ ਛਿੜਕਦੇ ਹੋ, ਫਲੀਆਂ ਮਚਾ ਕੇ ਵੱਢ ਕੇ ਵੇਚ ਕੇ ਆਉਂਦੇ ਆ।
ਹਾਂਜੀ ਹਾਂਜੀ ਹਾਂਜੀ।
ਸੋਡੀ ਮੂੰਗੀ ਕੀ ਅਮਰੀਕਾ ਵਾਲੇ ਖਾਂਦੇ ਆ? ਆ ਮਾਨਸਾ ਤੋਂ ਪੈਕ ਹੋ ਕੇ ਲਿਫਾਫਿਆਂ 'ਚ ਤੁਹਾਡੇ ਚੁੱਲ੍ਹਿਆਂ ਤੇ ਆ ਜਾਂਦੀ ਹੈ। ਆ ਮੇਰਾ ਏਰੀਆ ਆਲੂ ਬੀਜਦਾ, ਪੰਦਰਾਂ ਪੰਦਰਾਂ ਗੱਟੇ ਯੂਰੀਆ, ਡੀਏਪੀ ਜ਼ਹਿਰ ਆ ਜੀ। ਤੁਹਾਡੀ ਤੀਜੀ ਪੀੜ੍ਹੀ ਬੱਚਾ ਜੰਮਣ ਦੇ ਯੋਗ ਨਹੀਂ ਰਹਿਣੀ ਜਿੰਨੀਆਂ ਜ਼ਹਿਰਾਂ ਆਪਾਂ ਖਾ ਰਹੇ ਹਾਂ। ਇਹੋ ਜਿਹੇ ਆਲੂ ਖਾ ਕੇ ਤੇ ਆ ਮੂੰਗੀਆਂ ਖਾ ਕੇ ਤੇ ਚਾਰਾਂ ਵਾਲੇ ਦੁੱਧ ਪੀ ਕੇ ਨਹੀਂ ਬੱਚਾ ਪੈਦਾ ਹੁੰਦਾ। ਪੰਜਾਬ ਦੇ ਅੰਦਰ ਸਾਢੇ ਸੱਤ ਸੌ ਸੈਂਟਰ ਆ ਆਈਵੀਐਫ ਸੈਂਟਰ, ਜਿੱਥੇ ਟੀਕੇ ਨਾਲ ਜਵਾਕ ਲੈਣ ਲੱਗ ਗਏ। ਦੱਸੋ ਕਿਹਨੇ ਸੋਚਿਆ ਸੀਗਾ ਪੰਜਾਬ ਵਰਗੀ ਧਰਤੀ ਦੇ ਉੱਤੇ ਵੀ ਟੀਕੇ ਨਾਲ ਜਵਾਕ ਲਿਆ ਕਰਾਂਗੇ? ਉਹਨਾਂ ਸੈਂਟਰਾਂ ਦੇ ਵਿੱਚ ਯੂਪੀ ਬਿਹਾਰ ਦੇ ਭੰਗਾਂ ਦਾ ਸਪਰਮ ਲਿਆ ਕੇ ਸਾਡਾ ਡੀਐਨਏ ਬਦਲਤਾ, ਜਿੱਥੇ ਟੀਕੇ ਨਾਲ ਜਵਾਕ ਲੈਂਦੇ ਆ। ਜਦੋਂ ਡੀਐਨਏ ਬਦਲਿਆ ਗਿਆ, ਨਸਲ ਬਦਲੀ ਗਈ, ਖੂਨ ਬਦਲੀ ਗਈ, ਬਦਲਿਆ ਗਿਆ, ਕਹਾਣੀ ਆਪੇ ਖਤਮ। ਲੜਦਾ ਤਾਂ ਖੂਨ ਹੀ ਹੁੰਦਾ ਨਾ। ਕਦੇ ਖੂਨ ਉਹ ਜੱਗਿਆਂ, ਜਿਉਣਿਆਂ, ਸੁੱਚਿਆਂ, ਦੁੱਲਿਆਂ ਦੇ ਰੂਪ ਚ ਲੜਿਆ, ਜੋ ਨਾਬਰੀ ਦਾ ਪ੍ਰਤੀਕ ਸੀ। ਕਦੇ ਉਸੇ ਖੂਨ ਨੇ ਆ ਕੇ ਹਕੂਮਤਾਂ ਨੂੰ ਵੰਗਾਰਿਆ, ਸੁੱਖਾ ਸੋ ਮਹਿਤਾਬ ਸੋ ਬਣ ਕੇ, ਬੋਤਾ ਸੋ ਗਰਜਾ ਸੋ ਬਣ ਕੇ, ਅਕਾਲੀ ਫੂਲਾ ਸੋ ਬਣ ਕੇ। ਕਦੇ ਉਹੀ ਖੂਨ ਭਾਈ ਜੀਵਨ ਭਾਈ ਜੱਤਾ ਬਣਿਆ। ਇਹ ਸਦੀਆਂ ਤੋਂ ਲੈ ਕੇ ਡੀਐਨਏ ਉਹੀ ਤੁਰਿਆ ਆਉਂਦਾ ਹੈ ਜਿਹੜਾ ਕੱਲਾ ਕੱਲਾ ਸਵਾ ਸਵਾ ਲੱਖ ਨਾਲ ਭਿੜਦਾ ਹੈ। ਪਤਾ ਅਗਲੇ ਨੂੰ ਵੀ ਵੱਡੇ ਵੱਡੇ ਘੱਲੂਘਾਰਿਆਂ 'ਚ ਮੁਕਾ ਕੇ ਦੇਖ ਲਏ, ਮੁੱਕੇ ਨਹੀਂ। ਝੂਠੇ ਮੁਕਾਬਲਿਆਂ 'ਚ ਮਾਰ ਕੇ ਦੇਖ ਲਏ, ਮੁੱਕੇ ਨਹੀਂ। ਸਤਾਰਵੀਂ ਸਦੀ ਗਿਣਤੀ ਦੇ ਪੰਦਰਾਂ ਸੋਲਾਂ ਹਜ਼ਾਰ ਰਹਿ ਗਏ ਸੀ, ਘਰ-ਬਾਰ ਛੱਡ ਕੇ ਜੰਗਲਾਂ 'ਚ ਵਗ ਗਏ ਸੀ, ਉੱਥੋਂ ਉੱਠ ਕੇ ਰਾਜ ਭਾਗ ਕਾਇਮ ਕਰ ਲਿਆ ਸੀ। ਇਹ ਉਹ ਲੋਕ ਨੇ, ਉਹ ਕੌਮ ਹੈ। ਜੇ ਨਿਬੇੜਨੇ ਆ, ਜੇ ਖਤਮ ਕਰਨੇ ਆ, ਤਾਂ ਡੀਐਨਏ ਨਸਲਾਂ ਬਦਲ ਦਿਓ, ਆਪੀ ਕਹਾਣੀ ਖਤਮ। ਇਹ ਬਹੁਤ ਗਹਿਰੀਆਂ ਸਾਜ਼ਿਸ਼ਾਂ ਨੇ। ਉਹ ਚਿੱਟਾ ਐਵੇਂ ਨਹੀਂ ਆ ਗਿਆ, ਪੰਜਾਂ ਘੰਟਿਆਂ ਦਾ ਕੰਮ ਆ, ਸਰਕਾਰ ਰੋਕਣਾ ਚਾਹਵੇ ਤਾਂ। ਆ ਕਰੋਨਾ ਆਇਆ, ਤਿੰਨ ਸਵਾ ਤਿੰਨ ਕਰੋੜ ਬੰਦਾ ਘਰਾਂ 'ਚ ਵਾੜਤਾ ਸੀ। ਕੋਈ ਮਹੀਨਾ ਚਿੜੀ ਫਰਕੀ, ਕੋਈ ਬੰਦਾ ਦਿਖਿਆ ਬਾਹਰ ਕਦੇ ਗਲੀ ਬੀਚ ਸੜਕ ਤੇ? ਇੰਨੇ ਹੀ ਰੁਕਣਾ ਬਾਈ। ਸਿਵੇ ਕਿੰਨੇ ਆ ਪਿੰਡ 'ਚ? ਗੁਰੂ ਘਰ ਵੀ ਇਕੱਠੇ ਹੀ ਆ। ਚੰਗੀ ਗੱਲ ਆ, ਸਿਵੇ ਤੇ ਗੁਰੂ ਘਰ ਇਕੱਠੇ ਆ। ਨਹੀਂ ਤਾਂ ਮੈਂ ਛੋਟੇ ਛੋਟੇ ਪਿੰਡਾਂ 'ਚ ਗਿਆ, ਤਿੰਨ ਤਿੰਨ ਸਿਵੇ ਆ। ਮਜ਼੍ਹਬੀ ਸਿੱਖਾਂ ਦਾ ਅੱਡਾ, ਰਮਦਾਸੀਆਂ ਦਾ ਅੱਡਾ, ਜੱਟਾਂ ਦਾ ਅੱਡਾ। ਚੰਗੀ ਗੱਲ ਆ, ਵੀ ਬਣਨਾ ਚਾਹੀਦਾ। ਉਹ ਮੈਂ ਕਿਹਾ ਸਿਵੇ ਇਕੱਠੇ ਕਰ ਲਓ, ਕਹਿੰਦੇ ਬਾਈ ਨਾ ਸਾਡੇ ਮੁਰਦੇ ਲੜ ਪੈਣਗੇ ਅੰਦਰ ਇਕੱਠੇ ਹੋ ਕੇ। ਫਿਰ ਇਸੇ ਕਰਕੇ ਨਹੀਂ ਕਰਦੇ। ਗੁਰੂਆਂ ਨੇ ਤਾਂ ਜਾਤ ਪਾਤ ਊਚ ਨੀਚ ਭੇਦਭਾਵ ਸਾਰੇ ਮਿਟਾ ਦਿੱਤੇ ਬਾਈ। ਕੋਈ ਜਾਤ ਪਾਤ ਦਾ ਵਿਤਕਰਾ ਨਹੀਂ ਕੀਤਾ, ਕੋਈ ਊਚ ਨੀਚ ਨਹੀਂ ਸੀਗੀ ਇੱਥੇ, ਕੋਈ ਵਿਤਕਰੇਬਾਜ਼ੀ ਨਹੀਂ ਸੀ।
ਇੱਕ ਬੇਨਤੀ ਹੋਰ ਆ, ਜਿਹੜਾ ਕੰਮ ਦੇਣਾ, ਰੁਜ਼ਗਾਰ ਦੇਣਾ, ਆਪਣੇ ਬੰਦਿਆਂ ਨੂੰ ਦਿਆ ਕਰੋ, ਬਾਹਰਲੇ ਬੰਦਿਆਂ ਨੂੰ ਕੰਮ ਨਾ ਦਿਆ ਕਰੋ। ਸਾਡੇ ਕੁੱਲ ਗਰੀਬਾਂ ਦਾ, ਮਜ਼ਦੂਰਾਂ ਦਾ ਰੁਜ਼ਗਾਰ ਆ ਕੇ ਯੂਪੀ ਬਿਹਾਰ ਦੇ ਬੰਦਿਆਂ ਨੇ ਖੋਹਣਾ। ਸ਼ੈਲਰਾਂ 'ਚ, ਭੱਠਿਆਂ 'ਚ, ਦਾਣਾ ਮੰਡੀਆਂ 'ਚ, ਟੋਲ ਪਲਾਜ਼ਾ ਤੇ, ਕਾਰਖਾਨਿਆਂ 'ਚ ਸਾਰੇ ਉਹ ਆ ਕੇ ਲੱਗ ਗਏ। ਆ ਜਿੰਨੀਆਂ ਫੈਕਟਰੀਆਂ ਲੱਗੀਆਂ ਨੇ, ਧਰਤੀ ਪੰਜਾਬ ਦੀ ਰੁਕੀ, ਪਾਣੀ ਪੰਜਾਬ ਦਾ ਜ਼ਹਿਰੀਲਾ ਹੋ ਗਿਆ, ਹਵਾ ਪੰਜਾਬ ਦੀ ਜ਼ਹਿਰੀਲੀ ਹੋ ਗਈ, ਬਿਮਾਰੀਆਂ ਸਾਨੂੰ ਦੇਤੀਆਂ ਉਹ ਪਾਣੀਆਂ ਨਾਲ, ਧਰਤੀ ਨਾਲ ਜ਼ਹਿਰਾਂ ਪਾ ਪਾ ਕੇ, ਤੇ ਨੌਕਰੀਆਂ ਤੇ ਬਾਹਰਲੇ ਨੇ। ਮੈਂ ਤਿੰਨ ਮੁੱਖ ਮੰਤਰੀਆਂ ਨੂੰ ਮਿਲਿਆ ਪੰਜਾਬ ਦੇ ਨੂੰ, ਪਹਿਲਾਂ ਕੈਪਟਨ ਨੂੰ, ਉਹ ਹੁੰਦਾ ਸੀ, ਫਿਰ ਚੰਨੀ ਨੂੰ ਮਿਲਿਆ, ਫਿਰ ਭਗਵੰਤ ਨੂੰ ਮਿਲਿਆ, ਵੀ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਲਈ ਰਾਖਵੀਆਂ ਹੋਣੀਆਂ ਚਾਹੀਦੀਆਂ ਨੇ। ਪੰਜਾਬ ਦੇ ਅੰਦਰ ਬਾਹਰਲਾ ਬੰਦਾ ਜ਼ਮੀਨ ਨਾਲ ਅਸੀਂ ਕਾਨੂੰਨ ਬਣਨਾ ਚਾਹੀਦਾ। ਜਿਵੇਂ ਰਾਜਸਥਾਨ ਹੈ, ਤੁਸੀਂ ਜਾ ਕੇ ਜ਼ਮੀਨ ਲੈ ਲਓਗੇ, ਵੋਟ ਵੀ ਨਹੀਂ ਬਣਦੀ। ਪਰ ਆਪਣੇ ਕੀ ਹਾਲਾਤ ਨੇ? ਆ ਤੁਸੀਂ ਹਿਮਾਚਲ ਵਗ ਜਾਓ, ਸਰਕਾਰੀ ਨੌਕਰੀ ਲੈਣ ਲਈ ਅਪਲਾਈ ਨਹੀਂ ਕਰ ਸਕਦੇ, ਪਰ ਦਸ ਸਾਲ ਦੇ ਵਿੱਚ, ਪਿਛਲੇ ਦਸ ਸਾਲਾਂ 'ਚ ਸੱਤਰ ਹਜ਼ਾਰ ਬੰਦਾ ਹਿਮਾਚਲ ਦਾ ਪੰਜਾਬ 'ਚ ਆ ਕੇ ਸਰਕਾਰੀ ਨੌਕਰੀ ਲੈ ਗਿਆ। ਸਾਡੇ ਮੁੰਡੇ ਕੁੜੀਆਂ ਟੈਂਕੀਆਂ ਤੇ ਚੜ੍ਹੇ ਬੈਠੇ ਆ, ਕੋਈ ਸੜਕਾਂ ਤੇ ਰੁਲਦਾ ਆ। ਖੜ੍ਹ ਜਾਓ ਵੀਹ ਸਾਲ, ਤੁਹਾਡਾ ਮੁੱਖ ਮੰਤਰੀ, ਐਮਐਲਏ, ਐਮਪੀ ਪ੍ਰਵਾਸੀ ਹੋਇਆ ਕਰੂਗਾ, ਸਰਪੰਚ ਤਾਂ ਬਣ ਗਏ। ਆ ਦੁਆਬੇ 'ਚ, ਜਲੰਧਰ, ਹੁਸ਼ਿਆਰਪੁਰ, ਕਪੂਰਥਲਾ, ਨਵਾਂ ਸ਼ਹਿਰ ਮੈਂ ਜਾਂਦਾ ਰਹਿੰਦਾ, ਕਈ ਪਿੰਡਾਂ ਦੇ ਸਰਪੰਚ ਬਣੇ ਬੈਠੇ ਆ। ਦਸ ਐਮਸੀ ਲੁਧਿਆਣੇ ਬਣੇ ਬੈਠੇ, ਇੱਕ ਐਮਸੀ ਬਠਿੰਡੇ ਬਣਿਆ ਬੈਠਾ। ਆਲਮਪੁਰ ਬੋਦਲੇ ਪਿੰਡ ਗਿਆ, ਬਰੇਟੇ ਕੋਲ ਮੈਂ ਸਾਢੇ ਛੇ ਸੌ ਵੋਟ ਹੈ, ਨੱਬੇ ਉਹਨਾਂ ਦੀਆਂ ਨੇ। ਉਹਨਾਂ ਨੇ ਕੁੱਟ ਕੇ ਕਹਿੰਦੇ ਆਪਣੇ ਬੰਦੇ ਕਹਿੰਦੇ ਕਹੋਦੇ ਪਿੰਡ ਦੇ ਦੱਸਦੇ ਸੀ ਘਰੇ ਵੜੇ ਆ। ਆ ਇੱਥੇ ਭਵਾਨਪੁਰਾ ਹੀਂਗਣਾ ਪਿੰਡ ਆ ਸਾਡੇ ਕੋਲ ਹੀ ਨੇੜੇ ਇੱਥੇ, ਕੱਲੇ ਕੱਲੇ ਘਰੇ ਬੈਠੇ ਆ। ਚਾਲੀ ਪਲਾਟ ਪਿੰਡ ਦੇ ਮੋਹਤਬਰ ਬੰਦਿਆਂ ਨੇ ਉਹਨਾਂ ਨੂੰ ਕੱਟ ਕੇ ਦੇ ਦੇ। ਜਿਹੜੇ ਹੱਕ ਨੇ ਗਰੀਬਾਂ ਦੇ, ਮਾੜੀ ਮੋਟੀ ਕੋਈ ਸਹੂਲਤ ਮਿਲਦੀ ਆਟੇ ਦਾਲ ਦੀ, ਉਹ ਵੀ ਉਹ ਖੋਈ ਜਾਂਦੇ। ਤੁਹਾਡੇ ਤਾਂ ਨਹੀਂ ਹੈਗੇ, ਗੌਰ ਰੱਖਿਓ। ਇੱਕ ਹੋਰ ਬੇਨਤੀ ਹੈ ਪਿੰਡ ਵਾਲਿਓ, ਜ਼ਮੀਨਾਂ ਨਾ ਵੇਚ ਕੇ ਭੱਜੋ ਬਾਈ ਆਪਣੀਆਂ ਜ਼ਮੀਨਾਂ ਨਾ ਵੇਚੋ। ਤੁਹਾਨੂੰ ਕੋਈ ਪੰਜਾਹ ਕਰੋੜ ਵੀ ਦੇਵੇ ਕਿੱਲੇ ਦਾ, ਜ਼ਮੀਨ ਨਾ ਵੇਚੋ। ਚਾਰ ਸਾਲ ਖੜ੍ਹ ਜੋ, ਲਿਖਾ ਕੇ ਲੈ ਲਿਓ ਮੈਥੋਂ ਸਟਾਂਪ ਤੇ। ਜੇ ਚਾਰਾਂ ਸਾਲਾਂ ਬਾਅਦ ਤੁਹਾਡੀ ਧਰਤੀ ਉੱਤੇ ਗਿੱਠ ਵੀ ਭਾਲੀ ਤੇ ਆ ਗਈ, ਮੈਨੂੰ ਕਿਉਂ ਨਹੀਂ ਕਿਹਾ। ਸਤਾਈ ਸੌ ਕਿਲੋਮੀਟਰ ਦੇ ਹਾਈਵੇ ਬਣਿਆ ਪੰਜਾਬ 'ਚ, ਜਿਹਨੂੰ ਭਾਰਤਮਾਲਾ ਪ੍ਰੋਜੈਕਟ ਬੋਲਦੇ ਆ। ਵੀਹ ਵੀਹ ਫੁੱਟ ਉੱਚੇ ਆ, ਪੰਜਾਹ ਪੰਜਾਹ ਸੱਠ ਸੱਠ ਕਰਮਾਂ ਦੇ ਚੌੜੇ ਆ, ਪੰਜਾਹ ਪੰਜਾਹ ਸੌ ਸੌ ਮੀਲ ਤੱਕ ਕੱਟ ਕੋਈ ਨਹੀਂ। ਇਧਰੋਂ ਬਾਘਾ ਬਾਰਡਰ ਹੁਸੈਨੀਵਾਲਾ ਬਾਰਡਰ ਨਾਲ ਜੋੜਤੇ, ਉਧਰੋਂ ਕਾਂਡਲਾ ਗੁਜਰਾਤ ਬੰਗਾਲ ਬੰਦਰਗਾਹ ਨਾਲ ਜੋੜਤੇ।
ਚੀਨ ਤੋਂ ਲੈ ਕੇ ਯੂਰਪ ਤੱਕ ਸਿਲਕ ਰੂਟ ਬਣ ਕੇ ਤਿਆਰ ਹੋ ਗਿਆ, ਛੇ ਹਜ਼ਾਰ ਕਿਲੋਮੀਟਰ ਲੰਮਾ। ਰੇਲ ਦੀ ਲੀਹ ਵਿਛ ਗਈ। ਡਬਲਯੂ ਟੀ ਓ ਦੇ ਸਮਝੌਤਿਆਂ ਮੁਤਾਬਕ, ਜੋ ਵਿਸ਼ਵ ਵਪਾਰ ਸੰਸਥਾ ਹੈ, ਉਹਨਾਂ ਮੁਤਾਬਕ ਸਮਝੌਤਿਆਂ ਮੁਤਾਬਕ ਚਾਰਾਂ ਸਾਲਾਂ ਬਾਅਦ ਇਹ ਬਾਰਡਰ ਖੁੱਲ੍ਹ ਜਾਣੇ। ਇਸੇ ਕਰਕੇ ਤੁਹਾਡੀਆਂ ਜ਼ਮੀਨਾਂ ਖੋਹਣ ਨੂੰ ਫਿਰਦੇ ਆ। ਆ ਚਾਰ ਹਜ਼ਾਰ ਕਿੱਲਾ ਲਈ ਆ ਮਲੋਟ ਤੇ ਕੰਪਨੀ ਨੇ, ਸਾਢੇ ਅੱਠ ਸੌ ਕਿੱਲਾ ਗੋਬਿੰਦਪੁਰੇ ਪਈ ਆ ਸਾਡੇ ਮਾਨਸਾ 'ਚ, ਸੌ ਕਿੱਲਾ ਭੁੱਚੋ, ਮੋਗੇ ਦੇ ਪਿੰਡਾਂ 'ਚ ਹਜ਼ਾਰਾਂ ਏਕੜ ਪੈਲੀ ਆ ਕੇ ਲੈ ਗਏ। ਉਹ ਵੀਹ ਸਾਲ ਪਹਿਲਾਂ ਆਏ ਤੁਹਾਡੇ ਕੋਲੇ, ਕਿਵੇਂ ਆਏ? ਬੈਂਕਾਂ ਦੇ ਤੁਹਾਨੂੰ ਲਿਮਟਾਂ ਤੇ ਲੋਨ ਦਿੱਤੇ ਪੰਜਾਂ ਸੱਤਾਂ ਕਿੱਲਿਆਂ ਦੇ ਵੀਹ ਵੀਹ ਲੱਖ, ਤੀਹ ਤੀਹ ਲੱਖ ਰੁਪਈਆ। ਪਤਾ ਸੀ ਮੁੜਨਾ ਨਹੀਂ, ਜ਼ਮੀਨਾਂ ਖੋਲਾਂਗੇ, ਤੁਸੀਂ ਯੂਨੀਅਨਾਂ ਬਣਾ ਲਈਆਂ, ਉਹ ਕੁਰਕੀ ਕਰਨ ਆਏ, ਝੰਡੇ ਚੱਕ ਲਿਓ ਪਿੱਛੇ ਹਟ ਗਏ। ਵੀਹ ਸਾਲ ਬਾਅਦ ਫੇਰ ਆਏ ਕਾਲੇ ਕਾਨੂੰਨ ਲੈ ਕੇ। ਤੁਸੀਂ ਇੱਕ ਵਾਰੀ ਹਮਲਾ ਰੋਕਤਾ, ਜਾ ਕੇ ਦਿੱਲੀ ਬਹਿ ਗਏ, ਹੁਣ ਉਹ ਫੇਰ ਆ ਗਏ। ਹੁਣ ਉਹ ਕਿਵੇਂ ਆਏ ਆ? ਹੁਣ ਲੰਮੀ ਚੌੜੀ ਕਹਾਣੀ ਸੁਣਾਉਣਾ ਤੁਹਾਨੂੰ, ਤੁਹਾਡੇ ਸਾਰੀ ਗੱਲ ਸਮਝ ਚ ਆਈ। ਤੁਹਾਡੇ ਨਿੰਮ ਸੁੱਕ ਗਏ ਐਤਕੀ, ਕਿਵੇਂ ਸੁੱਕ ਗਏ? ਤੁਹਾਡੀਆਂ ਨਿੰਮਾਂ ਸੁੱਕ ਗਈਆਂ, ਠੰਡ ਪੈ ਗਈ। ਆ ਬਾਬੇ ਬੈਠੇ ਆ ਪੁਰਾਣੀ ਉਮਰ ਦੇ, ਸੁਣਦੇ ਆ ਇਹਨਾਂ ਤੋਂ, ਕਹਿੰਦੇ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲਾਂ ਜਦੋਂ ਪਾਣੀ ਲਾਉਂਦੇ ਪੋਹ ਮਾਘ ਦੇ ਮਹੀਨੇ ਖੇਤਾਂ 'ਚ ਕਣਕਾਂ ਨੂੰ, ਤੇ ਪਾਣੀ ਜੰਮ ਜਾਂਦੇ ਖਾਲਾਂ 'ਚ। ਕਿਉਂ ਬਈ ਦੱਸੋ ਬਾਬੇ, ਉਹ ਪੁਰਾਣੇ ਬੰਦੇ ਬੈਠੇ ਹੋ, ਪਾਣੀ ਜੰਮਦੇ ਰਹੇ ਆ ਨਾ?
ਹਾਂਜੀ ਹਾਂਜੀ।
ਐਨੀ ਠੰਡ ਤਾਂ ਪਈ ਨਹੀਂ ਫਿਰ। ਇਹ ਬਾਈ ਕੈਮੀਕਲ ਛਿੜਕ ਦਿੰਦੇ ਆ, ਜਹਾਜ਼ ਨਹੀਂ ਫਿਰਦੇ ਹੁੰਦੇ ਤਾਂ ਧੂੰਆਂ ਛੱਡਦੇ, ਉਹ ਛਿੜਕ ਕੇ ਮਚਾ ਦਿੰਦੇ ਆ।
ਹਾਂ, ਪਾਣੀ।
ਹੁਣ ਤੁਸੀਂ ਉਹ ਨਿੰਮ ਨਾਲ ਕੀ ਵੈਰ ਆ, ਨਿੰਮ ਕਿਉਂ ਮਚਾਤਾ? ਨਿੰਮ ਦੁਨੀਆ ਦਾ ਸਭ ਤੋਂ ਤਕੜਾ ਐਂਟੀਬਾਇਓਟਿਕ ਆ। ਆਪਾਂ ਜਵਾਕ ਹੋਣ ਤੇ ਦਰਵਾਜ਼ੇ ਨਿੰਮ ਕਿਉਂ ਬੰਨ੍ਹਦੇ ਆ? ਜਿਹੜਾ ਬਾਹਰਲਾ ਬੰਦਾ ਅੰਦਰ ਆਵੇ ਜਵਾਕ ਨੂੰ ਇਨਫੈਕਸ਼ਨ ਨਾ ਹੋਵੇ। ਜਿੰਨੀ ਮਰਜ਼ੀ ਜ਼ਹਿਰੀਲੀ ਮਾੜੀ ਹਵਾ, ਇੱਕ ਵਾਰੀ ਬੀਦੀ ਨਿਕਲੀ ਸਾਫ਼ ਹੋ ਜਾਂਦੀ ਹੈ। ਆਪਾਂ ਫੋੜਾ ਫਿਣਸੀ ਹੋਣ ਤੇ ਨਿੰਮ ਦੇ ਪੱਤੇ ਵਾਲ ਕੇ ਕਿਉਂ ਬੰਨ੍ਹਦੇ ਸੀ? ਆਪਾਂ ਟਕੋਰ ਨਿੰਮ ਦੇ ਪੱਤੇ ਵਾਲ ਕੇ ਕਿਉਂ ਕਰਦੇ? ਕੋਈ ਮੋਚ ਆਉਣ ਤੇ ਸੋਜ ਆਉਣ ਤੇ। ਐਡਾ ਘੋਟਾ ਹੁੰਦਾ ਨਿੰਮ ਦਾ, ਰਗੜ ਕੇ ਕੁੰਡੇ ਸਾਰਾ ਖਾ ਜਾਂਦੇ ਆ, ਖਾਂਦੇ ਆ ਨਾ? ਘੋਟਾ ਟਾਹਲੀ ਕਿੱਕਰ ਤੂਤ ਦਾ ਕਿਉਂ ਨਹੀਂ ਵਰਤਦੇ ਫਿਰ? ਡਾਕਟਰ ਕਹਿੰਦਾ ਜਿਹੜਾ ਬੰਦਾ ਮਹੀਨੇ ਦਸ ਦਿਨ ਨਿੰਮ ਦੀ ਦਾਤਣ ਕਰਦਾ ਬਿਮਾਰ ਨਹੀਂ ਹੁੰਦਾ। ਹੁਣ ਨਿੰਮ ਦੀ ਕਹਾਣੀ ਤੁਹਾਨੂੰ ਸਮਝ ਆ ਜਾਊਗੀ, ਪੂਰੀ ਕਹਾਣੀ ਸੁਣ ਲਿਓ। ਕਰੋਨਾ ਆਇਆ, ਕਰੋਨੇ ਵੇਲੇ ਚਾਰ ਸਾਲ ਪਹਿਲਾਂ ਮੇਰੀ ਵੀਡੀਓ ਸੁਣੋ ਕੱਢ ਕੇ, YouTube ਤੇ ਪਈ ਆ। ਮੈਂ ਉਦੋਂ ਕਿਹਾ ਸੀ ਮੈਂ ਟੀਕੇ ਨਾ ਲਵਾਇਓ। ਲੋਕ ਕਹਿੰਦੇ ਤੂੰ ਕੀ ਡਾਕਟਰ ਲੱਗਿਆ? ਮੈਂ ਕਿਹਾ ਮੈਂ ਡਾਕਟਰ ਤਾਂ ਨਹੀਂ ਹੈਗਾ, ਪਰ ਡਾਕਟਰ ਅਮਰ ਸਿੰਘ ਆਜ਼ਾਦ ਮੇਰਾ ਮਿੱਤਰ ਸੀਗਾ, ਅਸੀਂ ਫਰੀਦਕੋਟ ਬੈਠੇ, ਉਹਦੀ ਮੌਤ ਹੋ ਗਈ ਹੁਣ ਪਿੱਛੇ ਜੀ। ਗੱਲਾਂ ਚੱਲ ਪਈਆਂ, ਉਹਨਾਂ ਲੱਖੇ ਦਾ ਕਰੋਨਾ ਆਇਆ ਨਾ, ਇਹ ਕਰੋਨਾ ਉਹ ਸ਼ੁਰੂ ਹੋਇਆ ਸੀ। ਕਹਿੰਦਾ ਹੁਣ ਇਹਦਾ ਪ੍ਰਾਪੇਗੰਡਾ ਕਰਨਗੇ ਪੂਰੀ ਦੁਨੀਆ 'ਚ, ਮਾਹੌਲ ਬਣਾਉਣਗੇ, ਡਰਾਉਣਗੇ ਲੋਕਾਂ ਨੂੰ।
ਡਰਾ ਕੇ ਉਸ ਬੰਦੇ ਹੀ ਮਾਰਨਗੇ। ਫਿਰ ਉਸ ਤੋਂ ਬਾਅਦ ਇਹਦੀ ਕੋਈ ਦਵਾਈ ਤਿਆਰ ਕਰਨਗੇ, ਟੀਕਾ ਤਿਆਰ ਕਰਨਗੇ। ਫਿਰ ਉਹ ਟੀਕੇ ਨਾਲ ਅੱਜ ਤੋਂ ਚਾਰ ਪੰਜ ਸਾਲ ਬਾਅਦ ਮੌਤਾਂ ਹੋਣਗੀਆਂ, ਕੋਈ ਵਾਇਰਸ ਅੰਦਰ ਛੱਡ ਦੇਣਗੇ। ਅੱਜ ਵੀਹ ਤੀਹ ਸਾਲ ਦੇ ਨੌਜਵਾਨ ਦੀ ਅਟੈਕ ਨਾਲ ਮੌਤ ਹੋਣ ਲੱਗ ਗਈ। ਜਿਹੜੀ ਵੈਕਸੀਨ ਬਣਾਉਣ ਵਾਲੀ ਉਹ ਕੰਪਨੀ ਸੀ ਕੋਵਾਸ਼ੀਲਡ, ਉਹ ਮੰਨ ਗਈ ਕਿ ਨਹੀਂ ਮੰਨ ਗਈ? ਸੁਣੀਆਂ ਬਾਈ ਗੱਲ?
ਹਾਂਜੀ, ਸੁਣੀ, ਖਬਰਾਂ ਸੁਣੀ।
ਉਹ ਆਪ ਮੰਨ ਗਈ ਵੀ ਸਾਡੀ ਵੈਕਸੀਨ ਨੇ, ਸਾਡੀ ਦਵਾਈ, ਸਾਡੇ ਟੀਕੇ ਨੇ ਲੋਕਾਂ ਦਾ ਨੁਕਸਾਨ ਕੀਤਾ। ਹੁਣ ਤੁਸੀਂ ਕਹੋਗੇ ਯਾਰ ਬੰਦੇ ਕਿਉਂ ਮਾਰਦੇ ਆ, ਨਿੰਮ ਕਿਉਂ ਮਚਾਉਂਦੇ ਆ? ਉਹ ਕਹਿੰਦੇ ਦੁਨੀਆ ਦੇ ਉੱਤੇ ਅੱਠ ਸਾਢੇ ਅੱਠ ਸੌ ਕਰੋੜ ਦੀ ਆਬਾਦੀ ਹੋ ਗਈ, ਇਹ ਬੋਝ ਆ ਧਰਤੀ ਤੇ ਲੋਕ, ਇਹ ਘਟਾ ਦਿਓ, ਇਹ ਪੰਜਾਹ ਸੱਠ ਕਰੋੜ ਤੇ ਲੈ ਕੇ ਆਓ, ਇਹ ਤਾਂ ਖਤਮ ਕਰਨਾ ਦੁਨੀਆ। ਹੁਣ ਅੱਗੇ ਆ ਜਾਓ, ਤੁਹਾਡੀਆਂ ਜੇਬਾਂ ਜਿੰਨੇ ਪੈਸੇ ਨੇ ਨਕਦੀ, ਇਹ ਖਤਮ ਕਰ ਦੇਣੇ। ਇਹਨੂੰ ਬੋਲਦੇ ਆ ਕੈਸ਼ਲੈਸ ਕਰਨਾ ਦੁਨੀਆ ਨੂੰ। ਤੁਹਾਡੀ ਸਾਰੀ ਕਰੰਸੀ ਡਿਜੀਟਲ ਕਰ ਦੇਣੀ ਹੈ, ਲੈਣ ਦੇਣ ਮੋਬਾਈਲਾਂ ਰਾਹੀਂ ਹੋਣ ਲੱਗ ਜਾਣਾ। ਤੁਸੀਂ ਬਾਜ਼ਾਰ ਜਾਂਦੇ ਹੋ, ਸਮਾਨ ਲੈਂਦੇ ਹੋ, ਤੇਲ ਪਾਉਂਦੇ ਹੋ, ਡੀਜ਼ਲ ਪੈਟਰੋਲ, ਤੁਸੀਂ ਕੋਈ ਬਿੱਲ ਭਰਦੇ ਹੋ, ਤੁਸੀਂ ਪੈਸੇ ਕਿਵੇਂ ਘਟਾਉਣ ਲੱਗ ਗਏ? ਮੋਬਾਈਲ ਰਾਹੀਂ। ਇਹਦਾ ਕੰਟਰੋਲ ਕਿਹਦੇ ਕੋਲੇ ਆ? ਉਹਨਾਂ ਕੋਲ ਹੀ ਆ। ਉਥੋਂ ਨੈੱਟ ਬੰਦ ਕਰ ਦਿੰਦੇ ਆ। ਇਹਦਾ ਕੀ ਕੀਮਤ ਹੈ? ਖੋਖਾ ਰਬੜ ਦਾ ਹੈ। ਤੁਹਾਡੇ PAN card, Aadhaar card, voter card ਬੈਂਕਾਂ ਦੇ ਖਾਤੇ ਅਟੈਚ ਕਰਤੇ, ਲਿੰਕ ਕਰਤੇ, ਜੋੜ ਤੇ। ਪਤਾ ਜਦੋਂ ਕੱਲ ਨੂੰ ਸਾਰਾ ਪੈਸਾ ਇਹਦੇ ਚ ਆ ਗਿਆ, ਲੈਣ ਦੇਣ ਇਹਦਾ ਨਹੀਂ ਹੋਣ ਲੱਗ ਗਿਆ, ਨਗਦ ਸਾਰੇ ਕਾਗਜ਼ ਬੰਦ ਹੋ ਗਏ, ਇਹਦਾ ਕੰਟਰੋਲ ਉਹਨਾਂ ਦੇ ਕੋਲੇ ਹੈ। ਕੋਈ ਧਰਨੇ ਦੀ ਗੱਲ ਕਰੋਗੇ, ਹੱਕ ਦੀ ਗੱਲ ਕਰੋਗੇ, ਸੰਘਰਸ਼ ਦੀ ਗੱਲ ਕਰੋਗੇ, ਉਥੋਂ ਖਾਤਾ ਬੰਦ ਕਰ ਦੇਣਾ। ਫਿਰ ਕਿੱਥੇ ਜਾਓਗੇ? ਤੁਸੀਂ ਕਹੋਗੇ ਕੋਈ ਗੱਲ ਨਹੀਂ ਯਾਰ, ਕੀ ਹੋਇਆ ਜੇ ਪੈਸਾ ਨਹੀਂ ਹੈਗਾ, ਘਰੇ ਕਣਕ ਤਾਂ ਪਈ ਹੈ, ਬੀਜ ਲਾਂਗੇ, ਛੋਲੇ ਪਏ ਆ ਬੀਜ ਲਾਂਗੇ, ਸਰੋਂ ਬੀਜ ਕੇ ਘਾਣੀ ਕਢਾ ਕੇ ਤੇਲ ਦਾ ਤੜਕਾ ਲਾ ਲਿਆ ਕਰਾਂਗੇ। ਮੈਂ ਬਾਈ ਸੂਰਜਮੁਖੀ ਬੀਜਦਾ, ਮੇਰਾ ਆਪਣਾ ਤਜਰਬਾ। ਮੈਂ ਹਰ ਸਾਲ ਬੀਜ ਲਿਆਉਣਾ ਯੂਨੀਵਰਸਿਟੀ ਚੋਂ ਲੁਧਿਆਣਾ। ਮੈਂ ਇੱਕ ਸਾਲ ਬੀਜ ਸੂਰਜਮੁਖੀ ਪੱਕਣ ਦੇ ਝਾੜ ਕੇ ਰੱਖ ਲਿਆ, ਮੈਂ ਗਾਹਾਂ ਨੂੰ ਬੀਜਾਂਗੇ, ਉਹ ਬੀਜਿਆ ਉਗਰਿਆ ਨਹੀਂ। ਮੈਂ ਯੂਨੀਵਰਸਿਟੀ ਵਾਲਿਆਂ ਕੋਲ ਗਿਆ, ਮੈਂ ਜੀ ਬੀਜ ਲਿਆ ਤੁਹਾਡੇ ਕੋਲ ਪਿਛਲੇ ਸਾਲ, ਝਾੜ ਕੇ ਰੱਖ ਲਿਆ ਸੀ ਸੂਰਜਮੁਖੀ ਪੱਕਣ ਤੇ, ਐਤਕੀ ਬੀਜਿਆ ਉਗਰਿਆ ਨਹੀਂ। ਉਹ ਕਹਿੰਦੇ ਜੀ ਐਮ ਬੀ ਆ, ਇੱਕ ਸਾਲ 'ਚ ਇੱਕ ਵਾਰੀ ਉਗਰੂ, ਅਗਲੇ ਵਾਰੀ ਸਾਡੇ ਕੋਲ ਲੈਣਾ ਪਊ, ਤੁਹਾਡਾ ਬੀਜ ਵੀ ਖਤਮ ਕਰ ਦੇਣਾ। ਤੁਹਾਡੇ ਵੜੇਵੇਂ ਕਿੱਥੇ ਗਏ ਦੇਸੀ ਕਪਾਹ ਦੇ ਨਰਮੇ ਦੇ, ਹੋਰ ਦੇਸੀ ਬੀਜ ਕਿੰਨੇ ਖਤਮ ਕਰਤੇ। ਜਦੋਂ ਬੀਜ ਵੀ ਜੀ ਐਮ ਆ ਗਏ, ਉਹ ਬਾਜ਼ਾਰ ਚੋਂ ਲੈਣੇ ਪਏ, ਉਹਦੀ ਖਾਤਰ ਪੈਸੇ ਦੀ ਲੋੜ ਪਈ, ਪੈਸਾ ਮੋਬਾਈਲ 'ਚ ਹੈ, ਉਹਦਾ ਕੰਟਰੋਲ ਉਹਦੇ ਕੋਲੇ ਆ, ਖਾਤਾ ਬੰਦ ਹੈ, ਪੂਰੀ ਤਰ੍ਹਾਂ ਮੁੱਠੀ 'ਚ ਕਾਬੂ ਹੋ ਜਾਊ। ਇਹਨੂੰ ਨਿਊ ਵਰਲਡ ਆਰਡਰ ਦੀਆਂ ਨੀਤੀਆਂ ਬੋਲਦੇ ਨੇ। ਨਿੰਮਾਂ ਦਾ ਸੁੱਕਣਾ, ਕਰੋਨੇ ਦਾ ਆਉਣਾ, ਤੁਹਾਡੀ ਧਰਤੀ, ਪਾਣੀ, ਭੋਜਨ ਤੇ ਕਬਜ਼ਾ ਕਰਨਾ, ਸਮਾਨ ਤੇ ਕਬਜ਼ਾ ਕਰਨਾ। ਦੁਬਈ 'ਚ ਕਦੇ ਮੀਂਹ ਨਹੀਂ ਸੀ ਪਿਆ, ਕੈਮੀਕਲ ਛਿੜਕ ਕੇ ਮੀਂਹ ਪਾਉਣ ਲੱਗ ਗਏ, ਉਹ ਹੜ੍ਹ ਆ ਗਏ ਉੱਥੇ। ਸੂਰਜ ਨੇ ਆਪਣੇ, ਚੀਨ ਨੇ ਸੂਰਜ ਹੀ ਆਪਣਾ ਬਣਾਉਟੀ ਬਣਾ ਕੇ ਚਾੜ੍ਹ ਲਿਆ।
ਹੁਣ ਤੁਸੀਂ ਕਹੋਗੇ ਪਤਾ ਨਹੀਂ ਕਿਹੜੀਆਂ ਗੱਲਾਂ ਕਰੀ ਜਾਂਦਾ ਯਾਰ, ਇਹ ਨਿੰਮ ਮੱਚ ਗਏ ਜੀ, ਇਹ ਐਂ ਹੋ ਗਿਆ ਜੀ, ਇਹ ਬੀ ਜੀ ਐਮ ਆ ਜਾਣਗੇ। ਮੈਂ ਬਾਰਾਂ ਸਾਲ ਪਹਿਲਾਂ ਕਿਹਾ, ਸੁਣ ਲਿਓ, YouTube ਤੇ ਪਈ ਅੱਜ ਬਾਰਾਂ ਸਾਲ ਪਹਿਲਾਂ ਦੀ ਵੀਡੀਓ ਮੇਰੀ ਦੋ ਹਜ਼ਾਰ ਬਾਰਾਂ ਦੀ, ਵੀ ਪਾਣੀ ਮੁੱਕੂ। ਮੇਰੀ ਗੱਲ ਨੂੰ ਆ ਕੇ ਵੀਹ ਸੌ ਇੱਕੀ ਦੇ ਵਿੱਚ U N O world bank ਦੀਆਂ ਟੀਮਾਂ ਨੇ ਆ ਕੇ ਮੋਹਰ ਲਾਈ ਆ ਵੀ ਹਾਂ ਤੁਹਾਡਾ ਪਾਣੀ ਵੀਹ ਸਾਲ ਦਾ। ਮੈਂ ਚਾਰ ਸਾਲ ਪਹਿਲਾਂ ਕਿਹਾ ਸੀ, ਵੀਡੀਓ ਸੁਣ ਲਿਓ, ਵੀ ਟੀਕੇ ਨਾ ਲਵਾਓ, ਉਹ ਚਾਰ ਸਾਲ ਬਾਅਦ ਸਾਬਤ ਹੋ ਗਈ। ਮੈਂ ਅੱਜ ਕਹਿ ਕੇ ਚੱਲਿਆ ਕਿ ਚਾਰਾਂ ਸਾਲਾਂ ਬਾਅਦ ਲਾਂਘੇ ਖੁੱਲ ਕੇ ਤੁਹਾਡੀ ਧਰਤੀ ਦੇ ਉੱਤੇ ਕਿਸੇ ਵੀ ਕੀਮਤ ਤੇ ਜ਼ਮੀਨ ਨਹੀਂ ਮਿਲਣੀ, ਇਹ ਚਾਰ ਸਾਲ ਬਾਅਦ ਪਤਾ ਲੱਗੂ। ਮੈਂ ਅੱਜ ਕਹਿ ਕੇ ਚੱਲਿਆ, ਜੇ ਜ਼ਹਿਰਾਂ ਵਾਲੇ ਖਾਣੇ ਪੀਣੇ ਨਾ ਛੱਡੇ, ਨਾ ਆਪਣੀ ਜੀਵਨ ਸ਼ੈਲੀ ਬਦਲੀ, ਨਾ ਤੁਸੀਂ ਲੋਕਾਂ ਨੇ ਆਪਣਾ ਖੇਤੀ ਮਾਡਲ ਬਦਲਿਆ, ਤੁਹਾਡੀ ਤੀਜੀ ਪੀੜ੍ਹੀ ਬੱਚਾ ਜੰਮਣ ਦੇ ਯੋਗ ਨਹੀਂ ਰਹਿਣਾ। ਅੱਜ ਮੇਰੀਆਂ ਕਹੀਆਂ ਹੋਈਆਂ ਗੱਲਾਂ ਸ਼ਾਇਦ ਤੁਹਾਨੂੰ ਬਾਅਦ ਚੇਤੇ ਆਉਣਗੀਆਂ। ਮੈਨੂੰ ਨੌ ਸਾਲ ਹੋ ਗਏ ਪੰਜਾਬੀ ਬੋਲੀ ਖਾਤਰ ਲੜਦੇ ਨੂੰ, ਸੋਲਾਂ ਪਰਚੇ ਹੋਏ, ਜੇਲ੍ਹ ਵੀ ਕੱਟ ਕੇ ਆਇਆ, ਅੱਜ ਸਕੂਲਾਂ 'ਚ ਵੀ ਜਾ ਕੇ ਲੜਦਾ, ਸਾਰਾ ਦੱਖਣ ਭਾਰਤ ਘੁੰਮਿਆ, ਕੇਰਲਾ, ਕਰਨਾਟਕਾ, ਆਂਧਰਾ, ਤਾਮਿਲਨਾਡੂ, ਤੇਲੰਗਾਨਾ, ਫਿਰ ਉਸ ਤੋਂ ਬਾਅਦ ਬੰਗਾਲ ਗਿਆ। ਉੱਥੋਂ ਵੀਡੀਓ ਬਣਾ ਬਣਾ ਪਾਈਆਂ, ਲੋਕਾਂ ਨੂੰ ਦਿਖਾਇਆ ਵੀ ਸ਼ਾਇਦ ਪੰਜਾਬ ਦੇ ਲੋਕਾਂ ਨੂੰ ਸਮਝ ਆ ਜਾਏ ਕਿ ਤੁਹਾਡੀ ਬੋਲੀ ਦੀ ਕੀਮਤ ਕੀ ਹੈ। ਦੱਖਣੀ ਭਾਰਤ ਦੇ ਲੋਕ ਆਪਣੀ ਬੋਲੀ ਨੂੰ ਆਪਣੀ ਜਾਨ ਤੋਂ ਜ਼ਿਆਦਾ ਪਿਆਰ ਕਰਦੇ ਆ ਬਾਈ। ਇੱਕ ਪਾਸੇ ਬੋਲੀ ਪਈ ਹੈ, ਇੱਕ ਪਾਸੇ ਜਾਨ ਪਈ ਹੈ। ਉਹ ਕਹਿੰਦੇ ਬੋਲੀ ਲੈ ਜਾ, ਬੋਲੀ ਨਹੀਂ ਜਾਣ ਦੇਣੀ, ਜਾਨ ਲੈ ਜਾ। ਤੁਹਾਡੀ ਬੋਲੀ ਦੀ ਉਮਰ ਪਝੱਤਰ ਸਾਲ ਬਚੀ ਹੈ, ਆਹ ਸਦੀ ਦੇ ਅਖੀਰ ਤੱਕ ਜਾਂਦੇ ਜਾਂਦੇ ਤੁਹਾਡੀ ਬੋਲੀ ਨੇ ਮਰ ਜਾਣਾ। ਇਹ ਮੈਂ ਨਹੀਂ ਕਹਿੰਦਾ, ਯੂਨੈਸਕੋ ਕਹਿੰਦੀ ਹੈ ਜੀ ਦੁਨੀਆ ਦੀ ਬਹੁਤ ਵੱਡੀ ਖੋਜ ਏਜੰਸੀ ਹੈ। ਲੱਗਦਾ ਪਿੰਡ ਵਾਲੋਂ ਮਰ ਜੂਗੀ, ਜਿਉਂਦੀ ਰਹੂਗੀ। ਹੈਂ, ਆਹ ਬੈਠੇ ਆ ਤੁਹਾਡੇ ਯੋਧੇ। ਕਿੱਥੇ ਪੜ੍ਹਦਾ ਬਈ, ਕਿਹੜੀ ਕਲਾਸ ਚ?
ਹੂੰ ਹੂੰ
ਅਕੈਡਮੀ ਚ, ਦਸ਼ਮੇਸ਼ ਪਬਲਿਕ ਸਕੂਲ, ਛੇਵੀਂ ਚ ਪੜ੍ਹਦਾ।
ਹੂੰ ਹੂੰ ਹੂੰ
ਉਣਹੱਤਰ ਕਿੰਨੇ ਹੁੰਦੇ ਆ?
Good.
ਤੂੰ ਕਿੱਥੇ ਪੜ੍ਹਦਾ? ਪੰਜਾਬੀ ਦੀਆਂ ਲਗਾ ਮਾਤਰਾ ਕਿੰਨੀਆਂ ਹੁੰਦੀਆਂ ਹੈਂ? ਇਹ ਹੁਣ ਤੁਸੀਂ ਆਪੇ ਹਿਸਾਬ ਲਾ ਲਓ ਬਾਈ। ਮੇਰੀ ਗੱਲ ਸੁਣ ਲਓ, ਗੁੱਸਾ ਨਾ ਕਰੋ, ਤੁਸੀਂ ਤੁਸੀਂ ਜ਼ਿੰਮੇਵਾਰ ਹੈ ਇਹ ਚੀਜ਼ ਦੀ। ਜਿਹੜੀ ਫਸਲ ਯਾਰ ਤੁਸੀਂ ਛੇ ਮਹੀਨਿਆਂ ਬਾਅਦ ਵੱਢ ਕੇ ਫਲ ਲੈਣਾ, ਉਹਦੇ ਕੋਲ ਰੋਜ਼ ਗੇੜਾ ਆ। ਕਣਕ ਤੁਸੀਂ ਰੋਜ਼ ਗੇੜਾ ਮਾਰਦੇ ਕਣਕ ਕੋਲੇ, ਵੀ ਸੁੰਡੀ ਤਾਂ ਨਹੀਂ ਪੈ ਗਈ, ਤੇਲਾ ਤਾਂ ਨਹੀਂ ਪੈ ਗਿਆ, ਪਾਣੀ ਤਾਂ ਨਹੀਂ ਲੋੜ, ਰੇਹ ਸਪਰੇਅ ਤਾਂ ਨਹੀਂ ਲੋੜ। ਤੇ ਜਿਹੜੀ ਨਸਲ ਤੁਹਾਡੀ ਯਾਰ ਆਉਣ ਵਾਲੀਆਂ ਤੁਹਾਡੀ ਕੌਮ ਦੇ ਭਾਰ ਨੂੰ ਇਹ ਮੋਢਿਆਂ ਤੇ ਚੱਕਣਾ, ਇਹ ਵਿਰਾਸਤ ਨੂੰ ਸਾਂਭਣਾ, ਉਹ ਨਸਲ ਕੋਲੇ ਗੇੜਾ ਮਾਰਿਆ ਕਦੇ? ਇਹ ਸਕੂਲ 'ਚ ਗਏ ਹੋ, ਘਰੇ ਜਵਾਕ ਦੀ ਕਾਪੀ ਖੋਲੀ ਹੈ, ਕਿਤਾਬ ਖੋਲੀ ਹੈ? ਮੈਂ ਨਹੀਂ ਕਹਿੰਦਾ ਅੰਗਰੇਜ਼ੀ ਨਾ ਪੜ੍ਹਾਓ, ਪੜ੍ਹਾਓ ਯਾਰ, ਅੰਗਰੇਜ਼ੀ ਵੀ ਸਮੇਂ ਦੀ ਲੋੜ ਆ। ਜਿੰਨੀਆਂ ਮਰਜ਼ੀ ਬੋਲੀਆਂ ਜ਼ਬਾਨਾਂ ਪੜ੍ਹਾਓ, ਜਿੱਥੇ ਮਰਜ਼ੀ ਪੜ੍ਹਾਓ, ਇਹ ਵੀ ਕੋਈ ਪਾਬੰਦੀ ਨਹੀਂ ਹੋਣੀ ਚਾਹੀਦੀ। ਪਰ ਗੱਲ ਆਪਣੀ ਮਾਂ ਦੀ, ਆਪਣੀ ਬੋਲੀ ਦੀ, ਆਪਣੀ ਜੜ ਨਾਲ ਟੁੱਟ ਗਏ, ਆਪਣੀ ਬੋਲੀ ਨਾਲ ਟੁੱਟ ਗਏ, ਜਿਉਂਦੇ ਕਿੱਥੋਂ ਰਹੋਗੇ? ਜਿਹੜੇ ਜਵਾਕ ਨੂੰ ਏਕਾ ਦੂਆ ਨਹੀਂ ਆਉਂਦਾ ਸੌ ਤੱਕ, ਆਪਾਂ ਗੁਰਬਾਣੀ ਪੜ੍ਹਦੇ ਹਾਂ, ਰਾਗ ਆਸਾ ਮਹੱਲਾ ਪਹਿਲਾ ਦੂਜਾ, ਉਹ ਗੁਰਬਾਣੀ ਕਿਵੇਂ ਪੜ੍ਹੂਗਾ? ਰਾਗ ਆਸਾ ਮਹੱਲਾ ਇੱਕ ਦੋ ਤਿੰਨ।
ਸਮਝੋ ਕਹਾਣੀ ਨੂੰ ਕਿੱਧਰ ਨੂੰ ਉਤਰੇ ਆ। ਬੋਲੀ ਸੋਡੀ ਮਾਰਤੀ, ਇਤਿਹਾਸ ਤੁਹਾਡਾ ਬਦਲੀ ਜਾਂਦੇ ਆ। ਕੀ ਲਿਖਤਾ ਕਿਤਾਬਾਂ 'ਚ? ਗੁਰੂ ਤੇਗ ਬਹਾਦਰ ਡਾਕੇ ਮਾਰਦਾ ਰਿਹਾ, ਗੁਰੂ ਗੋਬਿੰਦ ਸਿੰਘ ਆਪਣੇ ਬੱਚੇ ਛੱਡ ਕੇ ਭੱਜ ਗਿਆ ਸੀ। ਉਹ ਦੋ ਮਹੀਨੇ ਮੋਰਚਾ ਲਾ ਕੇ ਰੱਖਿਆ ਭਾਈ ਬਲਦੇਵ ਸਿੰਘ ਸਰਸੇ ਨੇ ਮੋਹਾਲੀ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਅੱਗੇ, ਤਾਂ ਜਾ ਕੇ ਉਹਦੇ ਕਿਤਾਬ ਦੇ ਲੇਖਕਾਂ ਦੇ ਪਰਚਾ ਦਰਜ ਹੋਇਆ। ਨਿਸ਼ਾਨੀ ਤੁਹਾਡੀ ਕੋਈ ਛੱਡੀ? ਠੰਡੇ ਬੁਰਜ, ਗੜੀਆਂ ਕੱਚੀਆਂ ਚਮਕੌਰ ਦੀਆਂ, ਸਰਹੰਦ ਦੀਆਂ ਨੀਹਾਂ, ਮਾਛੀਵਾੜੇ ਜੰਗਲ, ਅਨੰਦਪੁਰ ਸਾਹਿਬ ਦੇ ਕਿਲੇ, ਟੋਡਰਮੱਲ ਦੀ ਹਵੇਲੀ, ਦਰਸ਼ਨੀ ਡਿਉੜੀਆਂ, ਬੁੰਗੇ। ਦਰਬਾਰ ਸਾਹਿਬ ਜਾਂਦੇ ਹੋ, ਬੁੰਗੇ ਕਿੰਨੇ ਰਹਿ ਗਏ? ਇੱਕ ਰਹਿ ਗਿਆ ਰਾਮਗੜੀਆ ਬੁੰਗਾ, ਬਾਕੀ ਸਾਰੇ ਢਾਹ ਤੇ। ਜੱਲਿਆਂ ਵਾਲੇ ਬਾਗ ਦੀ ਕੰਧ ਸਾਂਭੀ ਪਈ ਹੈ ਨਾ, ਕਿਉਂ ਢਾਈ ਨਹੀਂ ਗਈ? ਕਿਉਂ ਪੱਥਰ ਨਹੀਂ ਚਾੜਿਆ ਗਿਆ? ਕਿਉਂ ਪਲਸਤਰ ਨਹੀਂ ਕੀਤਾ? ਉਹ ਨਿਸ਼ਾਨ ਉਵੇਂ ਪਿਆ ਗੋਲੀਆਂ ਦੇ, ਤਾਂ ਕਿ ਆਉਣ ਵਾਲੀਆਂ ਨਸਲਾਂ ਦੇਖਣ ਵੀ ਇੱਥੇ ਉੱਨੀ ਸੌ ਉੱਨੀ ਚ ਕੀ ਹੋਇਆ ਸੀ। ਕੌਮਾਂ ਇਤਿਹਾਸ ਤੋਂ ਪ੍ਰੇਰਨਾ ਲੈ ਕੇ, ਸੇਧ ਲੈ ਕੇ ਅੱਗੇ ਵਧਦੀਆਂ, ਲੜਦੀਆਂ, ਤੇ ਇਤਿਹਾਸ ਪਤਾ ਲੱਗਦਾ ਪੀੜ੍ਹੀ ਦਰ ਪੀੜ੍ਹੀ, ਪਿਓ ਦਾਦੇ ਪੜਦਾਦਿਆਂ ਤੋਂ, ਦਾਦੀਆਂ ਨਾਨੀਆਂ ਤੋਂ, ਜਾਂ ਕਿਤਾਬਾਂ ਤੋਂ ਤੇ ਜਾਂ ਨਿਸ਼ਾਨੀਆਂ ਤੋਂ। ਕਿਤਾਬਾਂ ਜੋ ਬਦਲੀ ਜਾਂਦੇ ਆ, ਨਿਸ਼ਾਨੀਆਂ ਢਾਤੀਆਂ। ਤਿੰਨ ਸੌ ਅਠਾਈ ਸਰੂਪ ਗਾਇਬ ਹੋਏ, ਲਾਪਤਾ ਹੋਏ ਨੂੰ ਪੰਜ ਸਾਲ ਹੋ ਗਏ ਦਰਬਾਰ ਸਾਹਿਬ ਜੋ ਕਿੱਥੇ ਗਏ ਪਤਾ ਲੱਗਿਆ? ਕੋਈ ਬਦਲਾਅ ਕਰਕੇ ਕੱਲ੍ਹ ਨੂੰ ਲਿਆ ਕੇ ਸ਼ਬਦਾਂ ਦੇ ਅਰਥ ਬਦਲ ਕੇ ਲਿਆ ਕੇ ਤੁਹਾਡੇ ਗੁਰੂ ਘਰਾਂ 'ਚ ਰੱਖਣਗੇ, ਕੌਣ ਦੱਸੂਗਾ ਵੀ ਆਹ ਬਦਲਾਅ ਹੋ ਗਿਆ? ਜਿਹਨੇ ਦੱਸਣਾ, ਜਿਹਦੇ ਮਾੜਾ ਮੋਟਾ ਪਤਾ ਯਾਦ ਹੈ, ਉਹ ਗਲ 'ਚ ਗਾਤਰਾ ਜ਼ਰੂਰ ਹੈ, ਦਸਤਾਰ ਸਿਰ ਤੇ ਆ, ਮੂੰਹ ਤੇ ਦਾੜਾ ਪ੍ਰਕਾਸ਼ ਹੈ, ਪਰ ਨੀਕਰ ਥੱਲੇ ਖਾਕੀ ਹੈ। ਖਾਕੀ ਨਿੱਕਰ ਕੌਣ ਪਾਉਂਦਾ? ਆਰਐਸਐਸ ਵਾਲੇ, ਜਿਨ੍ਹਾਂ ਦੇ ਸਕੂਲ 'ਚ ਮੇਰਾ ਰੌਲਾ ਪਿਆ ਸੀ, ਜਿੱਥੇ ਹੈਂਡ ਗਵਾਰ ਦੇ ਗੋਲਵਾਲ ਕਰਦੀ ਫੋਟੋ ਲੱਗੀ ਸੀ।
ਆਰ ਐਸ ਹਾਂਜੀ।
ਤੇ ਉਹ ਗੁਰਦੁਆਰਿਆਂ 'ਚ ਤੇ ਸ਼੍ਰੋਮਣੀ ਕਮੇਟੀ 'ਚ ਬਾੜੇ ਕਿਹਨੇ ਆ? ਹੁਣ ਇਹ ਵੀ ਦੱਸ ਦਿਓ ਜਿਹਨੂੰ ਪੰਥ ਮੰਨੀ ਜਾਂਦੇ ਹੋ।
ਆਪਦਿਆਂ ਨੇ ਮਾੜੇ ਜੀ।
ਆ ਪਿੱਛੇ ਕੱਲ ਪਰਸੋਂ ਬੀਬਾ ਰੋਈ ਜਾਂਦੀ ਹੈ, ਕਹਿੰਦੀ ਮੇਰਾ ਬਾਪੂ ਦਰਵੇਸ਼ ਸਿਆਸਤਦਾਨ ਸੀ, ਬਾਦਲ ਨੂੰ ਗਾਲਾਂ ਕੱਢਦੇ ਲੋਕ। ਉਹ ਦਰਵੇਸ਼ ਜੇ ਕਦੇ ਪੰਦਰਾਂ ਸਾਲ ਹੋਰ ਰਹਿ ਜਾਂਦਾ, ਆ ਜਿਹੜੀ ਮਾੜੀ ਮੋਟੀ ਜੜ ਵੀ ਪੱਟ ਕੇ ਜਾਂਦਾ। ਪਰ ਸਾਨੂੰ ਹਲੇ ਵੀ ਸਮਝ ਨਹੀਂ ਪੈ ਰਹੀ ਆ ਇਸ ਖੜੇ ਕਿੱਥੇ ਆ। ਜਿਹੜੀ ਵੋਟ ਬਾਈ ਬੀਬਾ ਬਾਦਲ ਨੂੰ ਪੈਣੀ ਹੈ, ਕਿੱਥੇ ਜਾਣੀ ਆ ਉਹ? ਹੈਂ, ਮੋਦੀ ਨੂੰ? ਸ਼ੁਕਰਾ ਪਤਾ ਤਾਂ ਹੈਗਾ ਹੀ ਮੋਦੀ ਕੋਲ ਜਾਣੀ ਆ ਮੁੜ ਮੁੜ ਕੇ। ਓਏ ਉੱਤੋਂ ਹੀ ਭਰਾਵਾ ਇਹ ਪਾਟੇ ਪੁੱਟੇ ਅੱਡ ਹੋਏ ਆ, ਅੰਦਰੋਂ ਦਾ ਇਕੱਠੇ ਨੇ। ਐਵੇਂ ਥੋੜੀ ਆ ਦੋ ਮਹੀਨੇ ਰਾਜੇ ਵੜਿੰਗ ਦੇ ਘਰੋਂ ਕੁੜੀ ਪ੍ਰਚਾਰ ਕਰਦੀ ਰਹੀ ਬੀਬਾ ਉਹ ਮਮਤਾ ਵੜਿੰਗ। ਪਤਾ ਲੱਗਾ ਜਦੋਂ ਵੀ ਉਹਨੇ ਸਰਵੇ ਸਰਵੇ ਕਰਾਏ ਵੀ ਬੀਬਾ ਹਰਦੀ ਆ ਆਪਣੀ ਹਰਸਿਮਰਤ, ਉਹ ਰਾਜੇ ਵੜਿੰਗ ਨੂੰ ਕਹਿੰਦੇ ਬੰਦਾ ਮਾੜਾ ਦੇ ਕੋਈ, ਸਭ ਤੋਂ ਮਾੜਾ ਕੈਂਡੀਡੇਟ ਦਿੱਤਾ ਜੀ ਦਵਿੰਦਰ।
ਮਲੂਕਾ ਬਾਦਲਾਂ ਨਾਲ, ਮਲੂਕੇ ਨੂੰ ਬੀਜੇਪੀ ਨਾਲ, ਉਤਰੋਂ ਹੀ ਇਕੱਠੇ ਹੀ ਹੈ। ਪਤਾ ਸੀ ਵੀ ਸਰੂਪ ਖੜਾ ਹੋ ਗਿਆ, ਸਰੂਪ ਹਿੰਦੂ ਚਿਹਰਾ ਇੱਕ, ਉਹ ਬੀਜੇਪੀ ਦੀ ਵੋਟ ਵੱਧ ਤੋੜ ਜੂਗਾ, ਵੀ ਇਹਨੂੰ ਅੰਦਰ ਭੇਜੋ, ਇਹਨੂੰ ਖੜੇ ਕਰ ਦਿਓ। ਆਪਣੇ ਮੋਫਰ ਚੋਣ ਲੜਦਾ ਬੰਦਾ ਕਾਂਗਰਸੀ ਹੈ, ਹਰ ਵਾਰੀ ਹਮਾਇਤ ਕਿਹਦੀ ਕਰਦਾ ਦੱਸ ਦਿਓ, ਤੁਹਾਨੂੰ ਵੀ ਪਤਾ ਹੀ ਹੈ, ਸਾਰੇ ਇਕੱਠੇ ਹੀ ਨੇ। ਬਈ ਬਦਲਾਅ ਆ ਗਿਆ, ਬਦਲਾਅ ਬਦਲਾਅ ਤੋਂ ਖੁਸ਼ ਹੋ? ਹੂੰ ਬਦਲਾਅ ਤੁਹਾਨੂੰ ਇੱਕੋ ਗੱਲ ਦਾ ਖੁਸ਼ ਕਰਦਾ ਵੀ ਲਾਈਟ ਲੂਟ ਆਮ ਕਰਤੀ, ਦਿਨੇ ਆਉਣ ਲੱਗ ਗਈ ਜੀ, ਜੌਂਟਾਂ ਮਾਫ ਕਰਤੀਆਂ, ਇਹ ਤਾਂ ਤੁਹਾਡੇ ਹੈਗੀ ਗੱਲ ਖੁਸ਼।